ਜੀ ਸਰ।
ਅੱਜ ਸਰ ਫੰਕਸ਼ਨ ਕਰਾਇਆ ਵਾ ਤੇ ਕੀ ਲੱਗਦਾ ਵਾ ਕਿ ਬੱਚੇ ਨੂੰ ਐਪਰੀਸ਼ੀਏਟ ਕਰਨ ਲਈ ਕਿਹੋ ਜਿਹਾ ਇਹ ਉਪਰਾਲਾ ਵਾ?
ਦੇਖੋ ਜੀ, ਅਸੀਂ ਫੰਕਸ਼ਨ ਕਰਵਾਇਆ ਅੱਜ, ਕਰਾਫਟ ਮੇਲਾ ਕਰਵਾਇਆ। ਬੱਚਿਆਂ ਨੇ ਵੇਸਟ ਮਟੀਰੀਅਲ ਯੂਜ਼ ਕਰਕੇ ਇੱਕ ਬੜਾ ਵਧੀਆ ਮੈਸੇਜ ਕਨਵੇ ਕੀਤਾ। ਉਪਰਾਲਾ ਤਾਂ ਤੁਹਾਡੇ ਸਾਹਮਣੇ ਹੁਣ ਤੁਸੀਂ ਦੇਖੋ, ਵਿਜ਼ਟਰ ਹੋ, ਮੀਡੀਆ, ਇਲਾਕਾ ਨਿਵਾਸੀ ਇਹਦੇ ਚ ਆਏ ਨੇ, ਡੀਸੀਐਮ ਸਕੂਲ ਦੇ ਸਟੂਡੈਂਟ, ਟੀਚਰ, ਪ੍ਰਿੰਸੀਪਲ, ਏਰੀਆ ਦੇ ਕਾਉਂਸਲਰ ਆਏ ਨੇ, ਅਸਿਸਟੈਂਟ ਕਮਿਸ਼ਨਰ ਸਾਹਿਬ ਆਏ ਨੇ, ਕਿਉਂਕਿ ਬੱਚਿਆਂ ਦੀ ਜਿਹੜੀ ਇੱਕ ਐਫਰਟ ਹੈ ਨਾ, ਜੇ ਅਸੀਂ ਉਹਨੂੰ ਸਪਰੈਡ ਕਰਾਂਗੇ ਤਾਂ ਹੀ ਅਸੀਂ ਉਹਨੂੰ ਅਸੀਂ ਕਹਾਂਗੇ ਵੀ ਫਰੂਟਫੁਲ ਜਿਹੜੇ ਇਹਦੇ ਰਿਜ਼ਲਟ ਆਏ ਨੇ। ਜੇ ਇਹੀ ਇਵੈਂਟ ਸਿਰਫ ਚਾਰ ਦੀਵਾਰੀ ਤੱਕ ਸਾਡਾ ਸੀਮਿਤ ਰਹਿ ਜਾਊਗਾ ਤਾਂ ਉਹਦੀ ਉਨੀ ਵੈਲਿਊ ਨਹੀਂ ਰਹਿੰਦੀ। ਤੇ ਐਂਟਰਟੇਨਮੈਂਟ ਦਾ ਵੀ ਅਸੀਂ ਪੂਰਾ ਖਿਆਲ ਕਰਿਆ। ਸਾਡੇ ਕੋਲ ਮੈਜੀਸ਼ੀਅਨ ਸਾਹਿਬ ਬੈਠੇ ਨੇ, ਮੋਗੈਂਬੋ ਜੀ, ਤੇ ਬਹੁਤ ਵਧੀਆ ਇਹਨਾਂ ਦਾ ਇਵੈਂਟ ਬਹੁਤ ਵਧੀਆ ਸੀ। ਬੱਚਿਆਂ ਦੁਆਰਾ ਵੀ ਜਿਹੜੀਆਂ ਕਲਚਰਲ ਐਕਟੀਵਿਟੀਜ਼, ਯੋਗਾ ਐਕਟੀਵਿਟੀ ਤੇ ਨਾਲ ਹੋਰ ਵੀ ਬੜੀਆਂ ਡੀਸੀਐਮ ਸਕੂਲ ਦੇ ਸਟੂਡੈਂਟਸ ਵੱਲੋਂ ਵੀ ਜਿਹੜੀਆਂ ਸਿੰਗਿੰਗ ਤੇ ਡਾਂਸ ਦੀਆਂ ਪਰਫਾਰਮੈਂਸ ਦਿੱਤੀਆਂ ਗਈਆਂ ਨੇ। ਤੇ ਮਕਸਦ ਇਹ ਆ ਵੀ ਕੁੱਲ ਮਿਲਾ ਕੇ ਇੱਕ ਮੇਲੇ ਦਾ ਰੂਪ ਲੈ ਗਿਆ। ਤਕਰੀਬਨ ਹਜ਼ਾਰ ਬੱਚਾ ਜੋ ਹੈ ਡੀਸੀਐਮ ਰੈਜ਼ੀਡੈਂਸੀ ਦਾ ਇਹਦੇ ਵਿੱਚ ਅੱਜ ਵਿਜ਼ਿਟ ਕਰਕੇ ਗਿਆ। ਪੇਰੈਂਟਸ ਆ ਕੇ ਗਏ ਨੇ ਸਾਡੇ ਕੋਲ, ਏਰੀਏ ਦੇ ਜਿੰਨੇ ਸਾਡੇ ਨੁਮਾਇੰਦੇ ਨੇ ਉਹ ਆ ਕੇ ਗਏ ਨੇ। ਤੇ ਬਹੁਤ ਵਧੀਆ ਜਿਹੜਾ ਅਸੀਂ ਕਹਿ ਸਕਦੇ ਹਾਂ ਵੀ ਵੇਸਟ ਟੂ ਬੈਸਟ ਮਟੀਰੀਅਲ ਜਿਹੜਾ ਕਰਾਫਟ ਮੇਲਾ ਸੀ, ਉਹ ਅਸੀਂ ਪੰਜਾਬ ਲੈਵਲ ਤੇ ਇੱਕ ਮੈਸੇਜ ਕਨਵੇ ਕੀਤਾ ਵੀ ਜੋ ਅਸੀਂ ਘਰਾਂ 'ਚ ਦੇਖਦੇ ਹਾਂ ਵੀ ਚੀਜ਼ਾਂ ਵੇਸਟ ਨੇ, ਅਸੀਂ ਡਸਟਬਿਨ 'ਚ ਸੁੱਟ ਦਿੰਦੇ ਹਾਂ, ਪਰ ਉਹੀ ਸਾਡੇ ਬੱਚਿਆਂ ਨੇ ਯੂਜ਼ ਕਰਕੇ ਇੱਕ ਉਹਨਾਂ ਨੂੰ ਮੇਲੇ ਦਾ ਰੂਪ ਦਿੱਤਾ ਤੇ ਇੱਕ ਮੈਸੇਜ ਵੀ ਕਨਵੇ ਕੀਤਾ ਵੀ ਹਰ ਸਕੂਲ ਇਦਾਂ ਦੇ ਮੇਲੇ ਲਗਾ ਸਕਦਾ।
ਲੱਗਦਾ ਨਹੀਂ ਸਰ ਕਿ ਕਿਤੇ ਅੱਜ ਕੱਲ੍ਹ ਜਿਹੜੇ ਬੱਚੇ ਨੇ ਉਹ ਗੈਜਟਸ ਵੱਲ ਜ਼ਿਆਦਾ ਧਿਆਨ ਦਿੰਦੇ ਆ? ਲੱਗਦਾ ਕਿ ਇਹੋ ਜਿਹੇ ਉਪਰਾਲੇ ਆ ਪੰਜਾਬ ਭਰ 'ਚ ਸਕੂਲਾਂ ਦੇ ਵਿੱਚ ਹੋਣੇ ਚਾਹੀਦੇ ਆ?
ਦੇਖੋ ਜੀ, ਗੈਜਟ ਇੱਕ ਫੈਸਿਲਿਟੀ ਆਪਾਂ ਪ੍ਰੋਵਾਈਡ ਕਰਦੇ ਹਾਂ ਬੱਚੇ ਨੂੰ ਵੀ ਚਲੋ ਰੋ ਰਿਹਾ, ਉਹਨੂੰ ਇੱਕ ਮੋਬਾਈਲ ਦੇ ਦਿਓ, ਉਹਨੂੰ ਲੈਪਟਾਪ ਦੇ ਦਿਓ, ਹਨਾ, ਟੀਵੀ ਤੇ ਗੇਮ ਲਗਾ ਕੇ ਦੇ ਦਿੰਦੇ ਹਾਂ। ਬਟ ਸਾਡੇ ਕੋਲ ਜਿਹੜੇ ਸਟੂਡੈਂਟਸ ਨੇ, ਇਹ ਇੱਕ ਗਰਾਊਂਡ ਲੈਵਲ ਤੋਂ ਉੱਠ ਕੇ ਉਹਨਾਂ ਨੇ ਕ੍ਰੀਏਟੀਵਿਟੀ ਆਪਣੀ ਸ਼ੋਅ ਕੀਤੀ ਹੈ ਵੀ ਅਸੀਂ ਕਿਸ ਤਰ੍ਹਾਂ ਅਹ, ਆਪਣੇ ਆਪ ਨੂੰ ਰਿਪਰੈਜ਼ੈਂਟ ਕਰ ਸਕਦੇ ਹਾਂ। ਠੀਕ ਹੈ ਜੀ, ਇੱਕ ਗਵਰਨਮੈਂਟ ਸਕੂਲ ਨੇ ਰਿਪਰੈਜ਼ੈਂਟੇਸ਼ਨ ਦਿੱਤੀ ਆ ਤੇ ਇੱਕ ਲੁਧਿਆਣੇ ਦਾ ਟੌਪ ਦਾ ਜਿਹੜਾ ਸਕੂਲ ਆ ਉਹ ਉਹਨੂੰ ਦੇਖਣ ਆ ਰਿਹਾ, ਤੇ ਇੱਕ ਪਲੇਟਫਾਰਮ ਦੇ ਉੱਪਰ ਉਹਨਾਂ ਨੇ ਡਾਂਸ ਵੀ ਕੀਤਾ, ਠੀਕ ਹੈ ਜੀ, ਮੈਸੇਜ ਵੀ ਕਨਵੇ ਕੀਤੇ ਨੇ। ਤੇ ਨੈਚੁਰਲੀ ਇਹ ਚੀਜ਼ਾਂ ਦਾ ਬੜਾ ਇਫੈਕਟ ਵਧੀਆ ਨਿਕਲਦਾ ਤੇ ਸਾਡੇ ਜਿਹੜੇ ਸਟੂਡੈਂਟਸ ਨੇ ਉਹਨਾਂ ਦੀ ਵੀ ਮੋਰਲ ਜਿਹੜੀ ਹਾਈ ਮੋਰੈਲਿਟੀ ਹਾਈ ਜਾਂਦੀ ਆ। ਤੇ ਇਸੇ ਤਰ੍ਹਾਂ ਦੇ ਸਾਡੇ ਉਹਨਾਂ ਨਾਲ ਸਕੂਲ ਨਾਲ ਹੋਰ ਵੀ ਜਿਹੜੇ ਨੇ ਅਸੀਂ ਇਵੈਂਟ ਕਰਦੇ ਰਹਿੰਦੇ ਹਾਂ।
ਕਿੰਨੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ?
ਅੱਜ ਤਕਰੀਬਨ ਚਾਰ ਸੌ ਤੋਂ ਵੱਧ ਬੱਚੇ ਨੇ ਜਿਨ੍ਹਾਂ ਨੇ ਅੱਜ ਕਰਾਫਟ ਮੇਲੇ ਦੇ ਵਿੱਚ ਆਪਣਾ ਵੇਸਟ ਮਟੀਰੀਅਲ ਯੂਜ਼ ਕਰਕੇ ਆਪਣਾ ਮੈਸੇਜ ਕਨਵੇ ਕਰ ਰਹੇ ਨੇ। ਤੇ ਇਹਨਾਂ ਦੀਆਂ ਮੈਂ ਜਿਹੜੀਆਂ ਮਦਰਸ ਨੇ, ਇਹਨਾਂ ਦੇ ਪੇਰੈਂਟਸ, ਫਾਦਰ ਨੇ, ਉਹਨਾਂ ਨੂੰ ਵੀ ਮੈਂ ਵਧਾਈ ਦੇਣਾ ਚਾਹੂੰਗਾ, ਕਿਉਂਕਿ ਇੱਕ ਬੱਚੇ ਦੇ ਨਾਲ ਪੂਰਾ ਪਰਿਵਾਰ ਕੰਮ ਕਰਦਾ ਜਦੋਂ ਕੋਈ ਉਹ ਚੀਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਮੈਂ ਕਹੂੰਗਾ ਵੀ ਚਾਰ ਸੌ ਤੋਂ ਵੱਧ ਫੈਮਿਲੀਜ਼ ਨੇ ਅੱਜ ਇਹ ਕਰਾਫਟ ਮੇਲਾ ਜਿਹੜਾ ਅੱਜ ਅਸੀਂ ਆਰਗੇਨਾਈਜ਼ ਕੀਤਾ।
ਠੀਕ ਹੈ ਸਰ।
ਨੀਚੇ ਰੱਖੋ, ਨੀਚੇ ਰੱਖੋ ਥੋੜਾ। ਹਾਂਜੀ ਸਿੱਧੂ ਸਾਹਿਬ, ਇੱਥੇ ਪਹੁੰਚੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਆ ਮੇਰਾ ਛੋਟਾ ਵੀਰ ਸੁਖਧੀਰ, ਜਿਹੜਾ ਹਮੇਸ਼ਾ ਬੱਚਿਆਂ ਨੂੰ ਇਨਕਰੇਜ ਕਰਨ ਲਈ ਕੁਛ ਨਾ ਕੁਛ ਆਪਣੇ ਸਕੂਲ 'ਚ ਅਰੇਂਜ ਕਰਦਾ ਰਹਿੰਦਾ। ਉਹਦੇ ਨਾਲ ਮੇਰੇ ਫੈਮਿਲੀ ਮੈਂਬਰਸ, ਸੇਖੋਂ ਭਰਾ, ਆਜੋ ਭਾਜੀ, ਨਿਧੀ, ਸਾਡੇ ਏਰੀਆ ਕਾਉਂਸਲਰ ਤੇ ਆਪਣੇ ਲੀਡਰ ਸਾਡੇ, ਉਹਨਾਂ ਦੇ ਨਾਲ ਇੱਥੇ ਅੱਜ ਬੱਚਿਆਂ ਨੂੰ ਇਨਕਰੇਜ ਕਰਨ ਦਾ ਮੌਕਾ ਮਿਲਿਆ, ਬੱਚਿਆਂ ਨੂੰ ਹੌਸਲਾ ਦੇਣ ਦਾ ਮੌਕਾ ਮਿਲਿਆ। ਬੱਚਿਆਂ ਵੱਲੋਂ ਬਹੁਤ ਸੋਹਣੇ ਸੋਹਣੇ ਮਾਡਲ ਬਣਾਏ ਗਏ ਆ ਤੇ ਇਹ ਸਰਕਾਰੀ ਸਕੂਲ ਦੇ ਪ੍ਰੈਜ਼ੀਡੈਂਸੀ, ਡੀਸੀਐਮ ਪ੍ਰੈਜ਼ੀਡੈਂਸੀ ਦੇ ਨਾਲ ਮਿਲ ਕੇ ਬੱਚਿਆਂ ਨੇ ਇਹ ਫੇਟ ਲਗਾਈ ਹੈ ਔਰ ਮੈਂ ਦੇਖਿਆ ਕਿ ਬੱਚੇ ਬਹੁਤ ਸੋਹਣਾ ਇੰਜੋਏ ਕਰ ਰਹੇ ਸੀ, ਟੀਚਰਸ ਵੀ ਇੰਜੋਏ ਕਰ ਰਹੇ ਸੀ। ਇਦਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸਕੂਲਾਂ ਦੇ ਵਿੱਚ, ਬੱਚਿਆਂ ਨੂੰ ਇਨਕਰੇਜਮੈਂਟ ਮਿਲਦੀ ਆ। ਰੱਸਾਕਸ਼ੀ 'ਚ ਵੀ ਬੱਚੇ ਕੱਲ੍ਹ ਪ੍ਰਾਈਜ਼ ਜਿੱਤ ਕੇ ਆਏ ਆ, ਉਹਨਾਂ ਨੂੰ ਇਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ ਔਰ ਵਧੀਆ ਢੰਗ ਨਾਲ ਸਨਮਾਨਿਤ ਕੀਤਾ ਗਿਆ। ਇਹ ਇਸ ਸਕੂਲ ਦੀ, ਇਹ ਸੇਖੋਂ ਸਾਹਿਬ ਦੀ, ਸੁਖਧੀਰ ਦੀ ਤੇ ਇਹਨਾਂ ਦੇ ਜਿਹੜੇ ਨਾਲ ਸਬਆਰਡੀਨੇਟਸ ਨੇ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਵਾ ਤੇ ਮੈਂ ਹਮੇਸ਼ਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦਾ ਔਰ ਬੜਾ ਮਾਣ ਮਹਿਸੂਸ ਕਰਦਾ ਕਿ ਸਾਡੇ ਸੇਖੋਂ ਭਰਾ ਸਾਰੇ ਇਕੱਠੇ ਹੋ ਕੇ ਲੁਧਿਆਣੇ ਦੀ ਸੇਵਾ ਕਰ ਰਹੇ ਆ। ਬਹੁਤ ਬਹੁਤ thank you.
ਲੈ ਮਾਈਕ ਲਗਾ ਜੀ। ਮੈਮ, ਅੱਜ ਇੱਥੇ ਪਹੁੰਚੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਕਿੱਦਾਂ ਦਾ ਮੈਡਮ ਲੱਗ ਰਿਹਾ ਵਾ?
जी बिल्कुल, खड़े हैं आज प्राइमरी गवर्नमेंट स्कूल में, सेक्टर उनतालीस मोती नगर, और बहुत ही अच्छा देखने को मिलता है जहां सरकार पूरा अपना जो जोर है, प्रशासन ने पूरा, सरकार ने अपना जो पूरा जोर है शिक्षा पर लगाया हुआ है। वहीं बड़ा प्राउड फील होता है मुझे क्योंकि मेरे एरिया में स्कूल पड़ता है उनतालीस सेक्टर सरकारी प्राइमरी स्कूल। और साथ ही साथ धन्यवाद करूंगी अपने प्रिंसिपल सर का और सारी स्टाफ मेंबर्स का जो बहुत ही मतलब उत्सुक होकर जो है हर चीज़ में बच्चों को योगदान दिलवाते हैं, चाहे वो दिवाली मेला लगाकर हो, चाहे किसी भी तरीके की एक्टिविटी हो। और आज दिवाली मेला लगाया गया, थोड़ा सा शेड्यूल लेट होने की वजह से आज लगाया गया और बहुत ही अच्छा उत्साह बच्चों में देखने को मिला। एक बच्चों में अलग तरीके की क्रिएटिविटी थी, एक्टिविटी थी, बच्चों में अपना क्रिएशन माइंड था जो लगाकर बच्चों ने बहुत ही खूबसूरत चीज़ें बनाई हुई थी और जो परचेज़ करने को भी हमें अच्छी अच्छी चीज़ें मिली और बच्चों में बहुत अच्छा जो है टैलेंट इस चीज़ से उभरा और बच्चों ने बड़ा अच्छा रंगारंग कार्यक्रम भी प्रस्तुत किया। बहुत सी सेलिब्रिटीज़ ने शहर की आके यहाँ पर शिरकत भी की और उन सबका भी धन्यवाद करना चाहूँगी बहुत, और साथ ही साथ सुखधीर सेखों प्रिंसिपल सर का बहुत बहुत धन्यवाद।
क्या अच्छा लगा आपको यहाँ पे आके?
सर देखिए, बड़ी छोटी छोटी चीज़ें हैं जो हम बच्चों में ग्रो करते हैं इस उम्र में, वो देखने को मिलती हैं आगे जाकर। कभी हम भी इस उम्र में थे जब हमें देखने को मिलता था कि हमें ज़बरदस्ती एक मंच पे चढ़ाया जाता था कि आप कुछ बोलो, थोड़ी देर कोई आया उसके लिए बोलो। तो इस सरकारी स्कूल में देखने को बड़ा अच्छा मिलता है कि प्रिंसिपल सर जब इन चीज़ों के लिए एनकरेज करते हैं बच्चों को कि आओ कुछ अपने माइंड से बनाओ, उन्हें तरह तरह के गिफ्ट दे देना, उनको मोटिवेट करना, ये चीज़ें बड़ी आगे आने वाले टाइम में बहुत बच्चों को जो है इंस्पायर करती हैं, बच्चों को बहुत फ्यूचर में जो है उन्हें हेल्प करती हैं। और आप इस सरकारी स्कूल में देखना खास बात कि बच्चों में कहीं भी स्टेज का डर नहीं है। आज भी मैंने इस चीज़ को देखा कि बच्चों को चाहे स्टेज पर पकड़ा दो या चढ़ा दो या माइक पकड़ा दो, बच्चों में कहीं किसी तरीके की हेसिटेशन नहीं है। जो बड़े बड़े लीडर्स में भी राजनीति ज्वाइन करने के बाद जिनका काम है बोलना, उनमें भी बड़ी हेसिटेशन होती है। तो बच्चों में ये चीज़ें बड़ी महत्वपूर्ण होती हैं। बच्चों ने अपना माइंड लगाया, तरह तरह की वेस्ट चीज़ों से जो है चीज़ें बनाकर निकाली, तो वो बड़ा देखने को मिला यहाँ पर।
फोन से बच्चे दूर रहेंगे ऐसा?
जी।
फोन से बच्चे दूर रहेंगे, ऐसा काम करते रहेंगे?
जी बिल्कुल, इन चीज़ों से जो है बच्चों का दिमाग इन इलेक्ट्रॉनिक गैजेट से हटकर जो है अपनी तरफ लगता है और बच्चों में अंदरी जो अपनी इंटरनल ग्रोथ इससे जो मिलती है, उसका बहुत फ़ायदा रहता है। Thank you.